ਔਰ ਬਹੁਤ ਸਾਰੇ ਭੈਣ ਭਰਾ ਆ ਇਦਾਂ ਦੇ, ਉਹ ਕਹਿੰਦੇ ਸਾਨੂੰ ਵਚਨ ਭੁੱਲ ਜਾਂਦਾ ਆ। ਵਚਨ ਆਪੇ ਨਹੀਂ ਭੁੱਲਦਾ, ਤੁਸੀਂ ਭੁੱਲਣਾ ਚਾਹੁੰਦੇ ਆ ਇਸ ਲਈ ਭੁੱਲਦਾ ਆ। ਤੁਹਾਨੂੰ ਤੁਹਾਡੀ ਗੁਆਂਢਣ ਨੇ ਕਿਹੜੇ ਕਿਹੜੇ ਲਾਮੇ ਦਿੱਤੇ ਉਹ ਤਾਂ ਕਦੀ ਨਹੀਂ ਭੁੱਲੇ। ਤੁਹਾਨੂੰ ਤੁਹਾਡੇ ਕਿਹੜੇ ਰਿਸ਼ਤੇਦਾਰ ਨੇ ਕਿਹਦੇ ਸਾਹਮਣੇ ਮਿਹਣਾ ਦਿੱਤਾ ਤੁਹਾਨੂੰ ਕਦੀ ਨਹੀਂ ਭੁੱਲਿਆ। ਤੁਸੀਂ ਕਿਸੇ ਨੂੰ ਪੰਜ ਸੌ ਸਗਨ ਪਾਇਆ, ਅਗਲਾ ਤੁਹਾਨੂੰ ਪੰਜਾਹ ਦੇ ਕੇ ਗਿਆ, ਤੁਹਾਨੂੰ ਚੇਤਾ ਨਹੀਂ ਭੁੱਲਿਆ ਵੀ ਮੈਂ ਇਹਨੂੰ ਕਿੰਨਾ ਸਗਨ ਦਿੱਤਾ ਸੀ। ਤੁਹਾਡਾ ਦਿੱਤਾ ਸੂਟ ਤੁਹਾਨੂੰ ਮੁੜ ਕੇ ਆ ਗਿਆ, ਤੁਸੀਂ ਪਹਿਚਾਣ ਲਿਆ ਵੀ ਇਹ ਤਾਂ ਮੈਂ ਇਹਨੂੰ ਦਿੱਤਾ ਸੀ, ਇਹਨੇ ਮੋੜ ਕੇ ਮੈਨੂੰ ਦਿੱਤਾ, ਤੁਹਾਨੂੰ ਕਿਉਂ ਨਹੀਂ ਭੁੱਲਿਆ ਜੇ ਤੁਸੀਂ ਐਡੇ ਹੀ ਭੁਲੱਕੜ ਆ? ਫਿਰ ਤੁਹਾਨੂੰ ਵਚਨ ਹੀ ਕਿਉਂ ਭੁੱਲਦਾ ਆ? ਤੁਹਾਨੂੰ ਤੁਹਾਡੇ ਮਾਮੇ ਦਾ ਨਾਂ ਨਹੀਂ ਭੁੱਲਦਾ, ਚਾਚੇ ਦਾ ਨਾਂ ਨਹੀਂ ਭੁੱਲਦਾ, ਤੁਹਾਨੂੰ ਕੁੜਮਾਂ ਦੇ ਨਾਮ ਨਹੀਂ ਭੁੱਲਦੇ, ਤੁਹਾਨੂੰ ਨਿਆਣਿਆਂ ਦੇ ਨਾਮ ਨਹੀਂ ਭੁੱਲਦੇ, ਤੁਹਾਨੂੰ ਪੰਜਾਂ ਪੁਸ਼ਤਾਂ ਦੇ ਨਾਮ ਚੇਤੇ ਰਹਿੰਦੇ ਆ। ਫਿਰ ਤੁਹਾਨੂੰ ਬਾਰਾਂ ਚੇਲਿਆਂ ਦੇ ਨਾਮ ਚੇਤੇ ਕਿਉਂ ਨਹੀਂ ਰਹਿੰਦੇ? ਬਾਈਬਲ ਦੀਆਂ ਕਿਤਾਬਾਂ ਦੇ ਨਾਮ ਚੇਤੇ ਕਿਉਂ ਨਹੀਂ ਰਹਿੰਦੇ? ਅੱਜ ਦਾ ਸੁਣਿਆ ਹੋਇਆ ਵਚਨ ਚੇਤੇ ਕਿਉਂ ਨਹੀਂ ਰਹਿੰਦਾ? ਕਿਉਂਕਿ ਤੁਸੀਂ ਰੱਖਣਾ ਨਹੀਂ ਚਾਹੁੰਦੇ। ਜਿਹੜੀ ਚੀਜ਼ ਨੂੰ ਤੁਸੀਂ ਚੇਤੇ ਰੱਖਣਾ ਚਾਹੁੰਦੇ ਆ ਉਹ ਕਦੀ ਦਿਮਾਗ ਚੋਂ ਨਹੀਂ ਨਿਕਲਦੀ, ਉਹ ਕਦੀ ਨਹੀਂ ਨਿਕਲਦੀ, ਉਹ ਬਹਿ ਜਾਂਦੀ ਹੈ ਦਿਮਾਗ ਦੇ ਵਿੱਚ। ਕਿਉਂਕਿ ਜਦੋਂ ਤੁਸੀਂ ਕਿਸੇ ਗੱਲ ਨੂੰ ਚੇਤੇ ਰੱਖਣਾ ਚਾਹੁੰਦੇ, ਤੁਸੀਂ ਕਹਿੰਦੇ ਆਹ ਗੱਲ ਮੈਂ ਜ਼ਿੰਦਗੀ ਭਰ ਨਹੀਂ ਭੁੱਲੂੰਗਾ। ਫਿਰ ਉਹ ਬੰਦੇ ਭਾਵੇਂ ਤੁਹਾਡੇ ਨਾਲ ਲੜੇ ਹੋਣ ਦੇ ਬਾਅਦ ਚ ਮਿਲਣ ਵਰਤਣ ਵੀ ਲੱਗ ਜਾਣ, ਤੁਸੀਂ ਕਹਿੰਦੇ ਜਦੋਂ ਮੈਨੂੰ ਮਿਲਦਾ ਨਾ ਮੈਨੂੰ ਉਹਦੀ ਫਲਾਨੀ ਗੱਲ ਚੇਤੇ ਆ ਜਾਂਦੀ ਹੈ, ਕਿਉਂਕਿ ਤੁਸੀਂ ਤੱਕਿਆ ਸੀ ਮੈਂ ਨਹੀਂ ਭੁੱਲਣਾ। ਜਿੱਦਣ ਤੁਸੀਂ ਤੱਕ ਲਿਆ ਮੈਂ ਵਚਨ ਨਹੀਂ ਭੁੱਲਣਾ, ਉਦਣ ਤੁਹਾਨੂੰ ਵਚਨ ਭੁੱਲਣਾ ਬੰਦ ਹੋ ਜਾਣਾ ਤੇ ਵਚਨ ਚੇਤੇ ਰਹਿਣਾ ਸ਼ੁਰੂ ਹੋ ਜਾਣਾ। ਇਸ ਲਈ ਤੱਕ ਕੇ ਬੈਠਿਆ ਕਰੋ, ਮਨ ਬਣਾ ਕੇ ਬੈਠਿਆ ਕਰੋ ਕਿ ਮੈਂ ਵਚਨ ਚੇਤੇ ਕਰਨਾ ਆ। ਮੈਨੂੰ ਰਿਸ਼ਤੇਦਾਰਾਂ ਦੇ ਨਾਮ ਭੁੱਲਦੇ ਤਾਂ ਭੁੱਲ ਜਾਣ, ਪਰ ਮੈਂ ਪਵਿੱਤਰ ਬਾਈਬਲ ਦੀਆਂ ਸਾਰੀਆਂ ਪੁਸਤਕਾਂ ਦੇ ਨਾਮ ਚੇਤੇ ਕਰਨੇ ਆ। ਮੈਂ ਉਹਨਾਂ ਬਾਰਾਂ ਚੇਲਿਆਂ ਦੇ ਨਾਮ ਚੇਤੇ ਕਰਨੇ ਜਿਨ੍ਹਾਂ ਨੇ ਦੁਨੀਆ ਪਲਟ ਕੇ ਰੱਖ ਦਿੱਤੀ, ਜਿਨ੍ਹਾਂ ਨੇ ਪੂਰੀ ਮਸੀਹਤ ਦਾ ਪ੍ਰਚਾਰ ਦੁਨੀਆ ਦੇ ਵਿੱਚ ਫੈਲਾ ਕੇ ਰੱਖ ਦਿੱਤਾ। ਮੈਂ ਉਹਨਾਂ ਸੰਤਾਂ ਦੇ ਨਾਮ ਚੇਤੇ ਕਰਨੇ ਆ। ਇੱਥੇ ਲੋਕੀ ਸਾਨੂੰ ਮਿਲਣ ਵਾਸਤੇ ਆਉਂਦੇ, ਉਹਨਾਂ ਨੂੰ ਪੁੱਛੀਦਾ ਤੁਹਾਡੇ ਪਾਸਟਰ ਜੀ ਦਾ ਕੀ ਨਾਮ ਆ? ਉਹ ਭਲਾ ਜਿਹਾ ਨਾਂ ਸੀ, ਖਰਿਆ ਚੇਤਾ ਕਿਉਂ ਭੁੱਲ ਗਿਆ? ਤੁਹਾਡੀ ਚਰਚ ਦਾ ਕੀ ਨਾਮ? ਉਹਨਾਂ ਨੂੰ ਚਰਚ ਦਾ ਨਾਮ ਨਹੀਂ ਪਤਾ, ਉਹਨਾਂ ਨੂੰ ਪਾਸਟਰ ਜੀ ਦਾ ਨਾਮ ਨਹੀਂ ਪਤਾ। ਕਿਉਂ? ਕਿਉਂਕਿ ਉਹਨਾਂ ਨੂੰ ਪਾਸਟਰ ਦੇ ਨਾਮ ਨਾਲ ਕੋਈ ਮਤਲਬ ਨਹੀਂ, ਪਾਸਟਰ ਦੇ ਜੀਵਨ ਨਾਲ ਕੋਈ ਮਤਲਬ ਨਹੀਂ, ਉਹਨਾਂ ਨੂੰ ਚਰਚ ਦੇ ਨਾਮ ਨਾਲ ਮਤਲਬ ਨਹੀਂ, ਚਰਚ ਨਾਲ ਮਤਲਬ ਨਹੀਂ। ਉਹਨਾਂ ਨੂੰ ਮਤਲਬ ਕੀ ਮੇਰੀਆਂ ਲੱਤਾਂ ਠੀਕ ਹੋ ਜਾਣ, ਮੇਰੇ ਗੋਡੇ ਠੀਕ ਹੋ ਜਾਣ, ਮੇਰੇ ਮੋਢੇ ਠੀਕ ਹੋ ਜਾਣ, ਮੇਰਾ ਲੱਕ ਠੀਕ ਹੋ ਜਾਵੇ, ਵੀਜ਼ਾ ਲੱਗ ਜਾਵੇ, ਕੋਠੀ ਪੈ ਜਾਵੇ। ਪਾਸਟਰ ਤੋਂ ਅਸੀਂ ਕੀ ਲੈਣਾ? ਪਰ ਪ੍ਰਭੂ ਇਦਾਂ ਨਹੀਂ ਚਾਹੁੰਦੇ।